ਇੱਕ ਚੋਰ ਨੇ ਜੋ ਗਲੀ ਦੇ ਵਿੱਚ ਤੁਰ ਫਿਰ ਕੇ ਉਹਨੇ ਰੈਕੀ ਕੀਤੀ ਉਸ ਤੋਂ ਬਾਅਦ ਜਿੰਦਰਾ ਤੋੜਿਆ ਘਰ ਚੋਂ ਸਮਾਨ ਕਾਫੀ ਲੈ ਗਿਆ ਜਿਹਦੇ ਵਿੱਚ ਜੁਐਲਰੀ ਇੱਕ ਘਰ ਤਾਲਾ ਲੱਗਾ ਸੀ ਰਵੀ ਜਾਨ ਜੀ ਦਾ ਘਰ ਵਾ ਉਹਦਾ ਘਰ ਉਹਨੇ ਵਿੱਚ ਤਾਲਾ ਲਗਾਵਾ ਮੋਕਾ ਲਗਾਉਂਦਾ ਉਹਨੇ ਤਾਲਾ ਤੋੜਿਆ ਉਹਨਾ ਘਰ ਚੋਰੀ ਕੀਤੀ ਆ ਰਵੀ ਜਾਨਾ ਜੀ ਕੱਲ 1.5 ਵਜੇ ਦੇ ਕਰੀਬ ਮੇਰੇ ਘਰੋਂ ਇੱਕ ਚੋਰ ਨੇ ਜੋ ਗਲੀ ਦੇ ਵਿੱਚ ਤੁਰ ਫਿਰ ਕੇ ਉਹਨੇ ਟ੍ਰੈਕੀ ਕੀਤੀ ਉਸ ਤੋਂ ਬਾਅਦ ਜਿੰਦਰਾ ਤੋੜਿਆ ਘਰ ਚੋਂ ਸਮਾਨ ਕਾਫੀ ਲੈ ਗਿਆ ਜਿਹਦੇ ਵਿੱਚ ਜੁਐਲਰੀ ਕਾਫੀ ਆ ਤੇ ਨਕਦਰ 1.5 ਲੱਖ ਦੇ ਕਰੀਬ ਹੈ ਮਤਲਬ 25 ਤੋਂ 20 25 ਤੋਲੇ ਤੋਂ ਉੱਪਰ ਹੈ ਸਮਾਨ ਜਿਹੜਾ ਗਿਆ ਨਾ ਲਮਾਰੀ ਉੱਪਰ ਟੁੱਟੀ ਹੋਈ ਆ ਸ਼ਾਮ ਨੂੰ ਅਸੀਂ ਆਏ 7:00 ਵਜੇ ਆ ਕੇ ਦੇਖਿਆ ਤੇ ਦਰਵਾਜ਼ਾ ਸਾਰਾ ਖੁੱਲਾ ਤੇ ਬੜੀ ਤੁਹਾਡੇ ਘਰ ਵਿੱਚ ਕੋਈ ਨਹੀਂ ਸੀ ਤਾਲਾ ਲੱਗਾ ਸੀ ਕੋਈ ਨਹੀਂ ਸੀ ਲੋਕ ਲੱਗਾ ਦਾ ਸੀ ਜਿਹੜਾ ਤਾਲਾ ਲੱਗਾ ਦਾ ਸੀ ਇਹ ਤਾਲੇ ਲੱਗਣਾ ਕਰਕੇ ਹੀ ਉਹਨੇ ਗਲੀ ਦੇ ਵਿੱਚ ਸਾਰਾ ਘੁੰਮਿਆ ਉਸ ਤੋਂ ਬਾਅਦ ਸਾਡਾ ਤਾਲਾ ਤੋੜਿਆ ਤਾਲਾ ਤੋੜ ਕੇ ਅੰਦਰੋਂ ਦਰਾਜਾ ਬੰਦ ਕਰਕੇ 30 40 ਮਿੰਟ ਹੋ ਰਿਹਾ ਅੰਦਰ ਉਸ ਤੋਂ ਬਾਅਦ ਉਹ ਆਪਣਾ ਕੰਮ ਕਰਕੇ ਲਫਾਫੇ ਹੋ ਗਏ ਪੁਲਿਸ ਕੰਪਲੇਟ ਕੀਤੀ ਹੈ ਪੁਲਿਸ ਕੰਪਲੇਨ ਬੇਟੇ ਦੇ ਨਾਂ ਤੇ ਹੋਈ ਹੈ ਮੇਰੇ ਹਰਸ਼ੀ ਜੈਨ ਦੇ ਨਾਂ ਤੇ ਉਸੇ ਵੇਲੇ ਦੋ ਜਣੇ ਕਰਮਚਾਰੀ ਆਏ ਸੀਗੇ ਉਹ ਦੇਖ ਕੇ ਮੂਵੀ ਬਣਾ ਕੇ ਚਲੇ ਗਏ ਆ ਪਰ ਉਸ ਤੋਂ ਬਾਅਦ ਲਿਖਤ ਕਾਰਵਾਈ ਮੈਂ ਹੁਣ ਚੱਲਣਾ ਕਰਨ ਸੀਸੀ ਕੈਮਰੇ ਦੀ ਜਿਹੜੀ ਉਹ ਵੀਡੀਓ ਜਬ ਬੰਦਾ ਪਛਾਣ ਚ ਆਇਆ ਤੁਹਾਡੇ ਕੋਲ ਬੰਦਾ ਨਹੀਂ ਪਛਾਣ ਚ ਆਇਆ ਸੀ ਸਿਆਣੀ ਉਮਰ ਦਾਵਾ ਚੰਗੇ ਕੱਪੜੇ ਪਾਏ ਹਨ ਉਹ ਕੋਈ ਗਲੀ ਦੇ ਵਿੱਚ ਅੱਧਾ ਪੌਣਾ ਘੰਟਾ ਚੱਕਰ ਉਹਨੇ ਕਦੀ ਇੱਧਰ ਲਾ ਕੇ ਕਦੀ ਇੱਧਰ ਲਾ ਕੋਈ ਵੀ ਗਲੀ ਤੇ ਵਿੱਚ ਗਲੀ ਦਾ ਨੁੱਕਰ ਕੋਈ ਨਹੀਂ ਛੱਡੀ ਈਵਨ ਕਿ ਘਰਾਂ ਦੇ ਜਿੰਦਰੇ ਵੀ ਚੱਕ ਉਹਨੇ ਕੀਤੇ ਵੀ ਜਿਹੜਾ ਲੋਕ ਲੱਗਾ ਉਹਨੂੰ ਤੋੜਿਆ ਉਹਦੇ ਅੰਦਰ ਜਾ ਕੇ ਫਿਰ ਕਾਰਵਾਈ ਕੀਤੀ ਪ੍ਰਸ਼ਾਸਨ ਕੋ ਕੀ ਮੰਗਰਦੇ ਹੋ ਬੱਸ ਜੀ ਮੰਗ ਕੀ ਕਰਨੀ ਆ ਬੱਸ ਜੀ ਕਿ ਉਹਨਾਂ ਰਹਿ ਆ ਹੀ ਕੱਖ ਨਹੀਂ ਤੇ ਮੰਗਾਗੇ ਕੀ ਤੇ ਬੜਾ ਹੀ ਹਾਲ ਔਖਾ ਹੋਇਆ ਪਿਆ ਜੀ ਬਸ ਪ੍ਰਸ਼ਾਸਨ ਨੇ ਕੀ ਕਰਨਾ ਉਹਦੇ ਸਾਨੂੰ ਵੀ ਪਤਾ ਮੇਰਾ ਨਾਮ ਅੰਕਿ ਜੈਨਾ ਹੀ ਹਾਂ ਜੀ ਸਾਡੇ ਗਲੀ ਚ ਕੱਲ ਚੋਰੀ ਹੋਈ ਆ ਮਤਲਬ ਇੱਕ ਬੰਦਾ ਆ ਉਹਨੇ ਚੰਗੀ ਤਰ੍ਹਾਂ ਰੈਂਕੀ ਕੀਤੀ ਆ ਪਹਿਲਾਂ ਮੇਰੇ ਘਰ ਆਇਆ ਜੀ ਆ ਮੇਰੀ ਗਲੀ ਹੈ ਮੇਰੇ ਘਰ ਆਇਆ ਮੇਰੇ ਘਰ ਉਹਨੇ ਬੂਹੇ ਖੜਕਾਏ ਨਹੀਂ ਮਤਲਬ ਕੋਈ ਗੱਲ ਬਣੀ ਉਸ ਤੋਂ ਬਾਅਦ ਸ਼ਾਫੀ ਦੇ ਘਰ ਗਿਆ ਵਾ ਉੱਥੇ ਗਲੀ ਚ ਨੇ ਦੋ ਤਿੰਨ ਦਰਵਾਜੇ ਵੇਖੇ ਆ ਨਹੀਂ ਗੱਲ ਬਣੀ ਉਸ ਤੋਂ ਬਾਅਦ ਫਿਰ ਇਹਨੇ ਘਰ ਪਹਿਲਾਂ ਗਲੀ ਚ ਚੋਰੀ ਹੋਈ ਆ ਮੋਟਾ ਸਾਰਿਆਮ ਲੈ ਕੇ ਗਏ ਆ ਗਲੀ ਚੋਂ ਤੇ 10-12 ਦਿਨ ਪਹਿਲਾਂ ਤੇ ਫਿਰ ਅੱਗੇ ਚੱਲ ਗਿਆ ਅੱਗੇ ਉਹਨੇ ਤਿੰਨ ਚਾਰ ਘਰ ਵੇਖੇ ਤੇ ਉਸ ਤੋਂ ਬਾਅਦ ਇੱਕ ਘਰ ਤਾਂ ਲੱਗਾ ਸੀ ਰਵੀ ਜਨਜੀ ਦਾ ਘਰ ਦਾ ਉਹਦਾ ਘਰ ਉਹਨੇ ਇੱਕਿਆ ਤਾਲਾ ਲਗਾਵਾ ਮੁਕਾ ਲਗਾਉਂਦਾ ਉਹਨੇ ਤਾਲਾ ਤੋੜਿਆ ਉਹਨੇ ਘਰ ਚੋਰੀ ਕੀਤੀ ਤੇ ਮੈਂ ਪਰੇਸ਼ਾਨਨ ਅੱਗੇ ਬੇਨਤੀ ਕਰਦਾ ਕਿ ਆ ਚੋਰਾਂ ਦੇ ਨੱਥ ਪਾਈ ਜਾਵੇ ਸਾਡੇ ਗਲੀ ਚ ਬਹੁਤ ਹੀ ਬੁਰਾ ਹਾਲ ਹੋ ਗਿਆ ਮਤਲਬ ਪਹਿਲਾਂ ਕਦੀ ਨਹੀਂ ਇਹ ਕੰਮ ਹੋਇਆ ਤੇ ਹੁਣ ਬਹੁਤ ਜ਼ਿਆਦਾ ਚੋਰੀ ਹੋਣ ਲੱਗੀ ਆ ਸਾਡੇ ਗਲੀ ਡੇਲੀ ਕੋਈ ਨਾ ਕੋਈ ਮਤਲਬ ਆਂਦਾ ਆ ਕਰੇ ਕਿਸੇ ਘਰ ਵੜ ਜਾਂਦਾ ਕੋਈ ਚੋਰ ਕਰੇ ਕਿਸੇ ਘਰ ਵੜ ਜਾਂਦਾ ਕੋਈ ਚੋਰ ਕਰੇ ਇੱਥੋਂ ਮੋਟਰਸਾਈਕਲ ਚੁੱਕੇ ਜਾਂਦੇ ਆ ਮਤਲਬ ਬਹੁਤ ਹੀ ਜਨਬ ਨੇ ਵਾਕਿਆ ਕਿੰਨੇ ਵਜੇ ਦਾ ਟਾਈਮ ਹੈ ਵੇਖੋ ਜੀ ਦੁਪਹਿਰੇ ਹੀ ਚੋਰੀ ਹੋ ਗਈ ਆ ਦੁਪਹਿਰੇ 1:30 ਵਜੇ ਦਾ ਟਾਈਮ ਸੀ ਮੇਰੇ ਖਿਆਲ ਨਾਲ ਹੀ ਤੇ ਮਤਲਬ ਆਪਾਂ ਜੇ ਕਹੀਏ ਕਿ ਦੁਪਹਿਰੇ ਹੀ ਕੁਝ ਹੋ ਲੱਗਿਆ ਦਿਨੇ ਹੀ ਕੁਝ ਹੋ ਲੱਗਦੇ ਰਾਤ ਕਿੱਥੇ ਗਲੀ ਸੇਮ ਰਹੂਗੀ ਕਿੰਨਾ ਕੋ ਨੁਕਸਾਨ ਜਿਹੜਾ ਹੋਇਆ ਹੋਇਆ ਗਾ ਇਹ ਕੋਈ ਨੁਕਸਾਨ ਤਾਂ ਕਾਫੀ ਹੋਇਆ ਪਰ ਇਸ ਬਾਰੇ ਤਾਂ ਕਹਿ ਨਹੀਂ ਸਕਦੇ ਨੁਕਸਾਨ ਉਹਨਾ ਕਾਫੀ ਹੋਇਆ ਤੇ ਹੀ ਮੱਲੇ ਵਾਲ ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਆ ਅਪਾ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਥੋੜਾ ਇਹਨਾਂ ਤੇ ਨੱਤ ਪਾਈ ਜਾਵੇ ਚੋਰਾਂ ਤੇ